ਕੋਈ ਨਾ, ਲੈ ਜਾ ਵਿਚਾਰੇ।
ਜਪਨੂਰ ਨੂੰ ਵੀ ਲੈ ਕੇ ਜਾਓ।
ਨੂੰ ਲੈ ਕੇ ਜਾਵਾਂਗੇ।
ਫਿਰ ਇਹਦੇ ਕੱਪੜੇ ਪਾਓ।
ਸਹਿਜ ਵੀ ਜਾਊਗਾ ਕਹਿੰਦਾ ਮੈਂ।
ਜਪਨੂਰ ਰਹਿਣ ਨਹੀਂ ਦੇ, ਭਾਰੀ ਬਣਾ।
ਹੋਰ।
ਮੁੜ ਕੇ ਮਗਰ।
ਨਾ ਨਾ ਮੋਟੇ, ਧੁੱਪ ਹੈਗੀ ਐ, ਜਪਨੂਰ ਨੂੰ ਨਾ ਲੈ ਕੇ ਜਾਓ।
ਰਹਿਣ ਦੇ।
ਇਹ ਹੁਣ ਮਗਰ ਲੱਗੂਗੀ।
ਕੋਈ ਨਾ, ਨਹੀਂ ਲੱਗਦੀ।
ਇਹ ਬਾਤ ਤੇ ਅੱਖ ਨਹੀਂ ਬਜਾ ਕੇ ਨਿਕਲ ਜਾਣਾ ਤੁਸੀਂ।
ਮਗਰ ਨਹੀਂ, ਮੈਂ ਕਰ ਲਾਂਗੀ ਸਹੀ ਇਹਨੂੰ। ਤੁਸੀਂ ਲੈ ਜਾਓ ਬਸ। ਕੀ ਲੈਣ ਚੱਲੇ ਹੋ?
ਇਹ ਵਿਚਾਰਾ ਨਹੀਂ ਗਿਆ।
ਬ੍ਰੈਡ ਬਰੂਡ ਖਾਣੇ ਖਾ ਸਕਦੇ ਆ ਦੁਪਹਿਰੇ।
ਮੈਂ ਤਾਂ ਹੋਟਲ ਨਹੀਂ ਗਿਆ।
ਕਿੱਥੇ ਲੱਗਣਗੇ ਬ੍ਰੈਡ?
ਉਹਦਾ ਕੋਈ ਚੱਕਰ ਨਹੀਂ।
ਉਹਦਾ ਉੱਥੇ।
ਮੰਮੀ, ਕੱਲ ਹੋਟਲ ਚੱਲਣਾ ਹੋਟਲ।
ਆਪਣੇ ਨੇੜੇ ਹੀ ਆ ਜਿੱਥੇ।
ਨੇੜੇ ਤੇ ਨਜ਼ਰ ਹੀ ਨਹੀਂ ਆ ਰਿਹਾ ਤੂੰ ਤੇ।
ਸਭ ਲੈਣੇ ਨੇ।
ਉਹ ਡਾਕਟਰ ਦੀ ਦੁਕਾਨ ਕੋਲੇ।
ਹੈਂ? ਡਾਕਟਰ ਮੰਡੀ ਹੋ ਰਹੀ।
ਅਜੇ।
ਰੋਲਾ ਪਾਇਆ ਆਇਆ, ਲੈਣ ਛੋਲੇ ਭਟੂਰੇ ਜਾਣਾ ਤੇ ਕਿੱਡਾ ਰੋਲਾ।
ਡੈਰੀ ਬਣੀ।
ਓਏ ਮੰਮੀ ਸੱਚੀ।
ਉਹ ਕੋਈ ਚੱਕਰ ਨਹੀਂ, ਉਹ ਕੋਈ ਨਾਰਮਲ, ਉਹ ਕਿਹੜਾ ਗਾਲਾਂ ਕੱਢਦੇ।
ਤੇ ਲੰਗਰ ਲੈ, ਲੰਗਰ ਸਾਰੇ ਹੀ ਖਾਂਦੇ ਨੇ, ਹੁਣ ਲੰਗਰ ਨਹੀਂ ਖਾਣਾ? ਬਾਬੇ ਦਾ ਲੰਗਰ ਨਹੀਂ ਖਾਵਾਂਗੇ ਤੇ ਹੋਰ ਕੀ ਖਾਵਾਂਗੇ? ਰਾਤ ਮਜਬੂਰੀ ਹੋ ਗਈ ਸਾਨੂੰ, ਤਾਂ ਕਰਕੇ ਰੋਟੀ ਬਾਹਰ ਖਾਧੀ।
ਐਵੇਂ ਮਜਬੂਰੀ ਕਾਹਦੀ ਬਣ, ਕੋਈ ਮਜਬੂਰੀ ਬਣ ਗਈ ਤੁਹਾਡੀ ਰਾਤ।
ਦੀਦੀ, ਮੈਂ ਤੇ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਲੰਗਰ ਖਾਓ ਜਾ ਕੇ।
ਇੰਨਾ ਵਧੀਆ ਲੰਗਰ।
ਖਾਈ ਦਾ ਨੀ ਹੁੰਦਾ, ਨਾਲੇ ਲੰਗਰ ਛਕੀ ਦਾ ਹੁੰਦਾ ਗਾ।
ਆਹੋ, ਲੰਗਰ ਛਕੀ ਦਾ ਹੁੰਦਾ।
ਉੱਥੇ ਜਾ ਕੇ ਨਾ ਹੋਟਲ ਬਹਿ ਗਏ।
ਮਜ਼ਾ ਆ ਗਿਆ ਮਲਾਈ ਚਾਪ ਖਾ ਕੇ।
ਲੈ। ਗੰਗਾਧਰ ਨੂੰ ਪਹਿਲੇ ਹੀ ਹੋ ਗਿਆ।
ਹੁਣ ਅਸੀਂ ਚੱਲੇ ਆ ਬਾਜ਼ਾਰ ਨੂੰ ਤੇ ਇੱਥੇ ਰਾਸਤੇ 'ਚ ਚੌਲਾਂ ਦਾ ਲੰਗਰ ਲੱਗਿਆ ਹੋਇਆ ਸੀਗਾ ਤੇ ਇਹ ਬੱਚੇ ਕਹਿੰਦੇ ਵੀ ਚੌਲ ਛਕਣੇ ਆ, ਲੰਗਰ ਛਕਣਾ, ਤੇ ਮੈਂ ਛਕ ਕੇ ਹੁਣ ਤੇ ਗਾਂਹ ਰਮਨ ਕਹਿੰਦੀ ਛੋਲੇ ਭਟੂਰੇ ਖਾਣੇ ਆ, ਉੱਥੇ ਚੱਲਦੇ ਆ, ਉਹ ਲੰਗਰ ਲੱਗਿਆ ਹੋਇਆ। ਹੁਣ ਜਾਂਦੇ ਜਾਂਦੇ ਥੋੜ੍ਹਾ ਜਿਹਾ ਤੁਹਾਨੂੰ ਦਿਖਾਵਾਂਗੇ ਰੋਡ ਦਾ ਸ਼ਾਟ ਤੇ ਫਿਰ ਆਪਾਂ ਚੱਲਦੇ ਆ ਛੋਲੇ ਭਟੂਰੇ ਵਾਲਿਆਂ ਕੋਲ, ਹਨਾ। ਛੋਲੇ ਭਟੂਰੇ ਖਾਣ ਦੀ ਤਾਂ ਰਮਨ ਬਹੁਤ ਜ਼ਿਆਦਾ ਸ਼ੌਕੀਨ ਆ, ਇਸ ਕਰਕੇ ਮੈਨੂੰ ਕਹਿੰਦੀ ਵੀ ਅੱਜ ਛੋਲੇ ਭਟੂਰਿਆਂ ਦਾ ਨਾਸ਼ਤਾ ਕਰਦੇ ਆ। ਨਾਸ਼ਤਾ ਹੁੰਦਾ ਕਿ ਡਿਨਰ ਹੁੰਦਾ, ਪਤਾ ਨਹੀਂ ਮੈਨੂੰ ਤਾਂ ਇਹ ਕੀ ਹੁੰਦਾ। ਮੈਂ ਸੁਬਾਹ ਦੀ ਰੋਟੀ ਦਾ ਪਤਾ ਮੈਨੂੰ, ਸ਼ਾਮ ਦੀ ਰੋਟੀ ਦਾ ਪਤਾ ਤੇ ਦੁਪਹਿਰ ਦੀ ਰੋਟੀ ਦਾ ਪਤਾ। ਤੇ ਵੈਸੇ ਤਾਂ ਮੈਂ ਦੋ ਟਾਈਮ ਹੀ ਖਾਂਦਾ, ਜੇ ਦੋ ਟਾਈਮ ਨਾ ਵੀ ਖਾਵਾਂ ਫਿਰ ਸ਼ਾਮ ਨੂੰ ਤਾਂ ਮੈਂ ਖਾਣੀ ਖਾਣੀ ਆ, ਠੀਕ ਹੈ। ਮੈਂ ਆਪਦੀ ਸਿਹਤ ਦਾ ਧਿਆਨ ਰੱਖਦਾ ਹੁੰਦਾ ਹੈਗਾ ਤੇ ਮੈਂ ਜੇ ਮੈਨੂੰ ਲੱਗੇ ਵੀ ਮੇਰੀ ਸਿਹਤ ਜਾਣੀ ਕਿ ਵੀ ਫੁਲਾਵਟ 'ਚ ਹੋ ਰਹੀ ਆ, ਫਿਰ ਮੈਂ ਵੀ ਇੱਕ ਟਾਈਮ ਦੀ ਰੋਟੀ ਕਰ ਦਿੰਦਾ ਹੁੰਦਾ ਗਾ। ਹੁਣ ਮੈਨੂੰ ਮੇਰਾ ਦਮ ਚੜ੍ਹਨ ਲੱਗ ਗਿਆ ਸੀ ਰੁੜਦੇ ਦਾ, ਤਾਂ ਕਰਕੇ ਫਿਰ ਮੈਂ ਹੁਣ ਇੱਕ ਟਾਈਮ ਦੀ ਰੋਟੀ ਕਰਤੀ ਆ ਤੇ ਸੁਬਾਹ ਦੀ ਰੋਟੀ ਮੈਂ ਕਿਤੇ ਖਾਂਦਾ ਗਾ, ਕਿਤੇ ਨਹੀਂ ਖਾਂਦਾ ਗਾ, ਠੀਕ ਹੈ। ਤੇ ਹੁਣ ਦਮ ਚੜ੍ਹਨੋਂ ਮੇਰਾ ਹਟ ਗਿਆ, ਸਿਹਤ ਮੇਰੀ ਅੱਗੇ ਨਾਲੋਂ ਘੱਟ ਗਈ ਆ। ਰਮਨ ਕਹੂਗਾ, "ਹਾਏ ਤੁਸੀਂ ਲਿੱਸੇ ਹੋ ਗਏ।"
ਇੱਧਰ ਦੇਖ।
ਪ੍ਰਸ਼ਾਦਾ ਖਾਏਗਾ ਫਤਿਹ? ਰੋਟੀ ਖਾਏਗਾ?
ਨਾਲੇ ਕਿਸੇ ਨੂੰ ਆਪਣੇ
ਨੋਨੇ, ਕਿ ਡੋਗੀ ਆ ਗਈ ਸੀ?
ਉਹ ਤੇਰੇ ਕੋਲ
ਹੈ ਨੋਨੇ? ਓਏ।
ਮੈਂ ਦਿੱਤਾ ਨਹੀਂ ਨਾ।
ਡੋਗੀ ਆ ਗਿਆ, ਡੋਗੀ। ਡੋਗੀ ਮੰਜੇ ਨਾਲ ਤੁਰੀ ਜਾਂਦੀ ਜਪਨੂਰ।
ਨਹੀਂ ਕਿਸੇ ਕੋਲੇ ਹਜੇ ਮੇਰਾ।
ਰਾਤ ਅਸੀਂ ਗਏ ਸੀ ਮਾਈ ਗੋਦੜੀ ਜੀ ਦੇ, ਉੱਥੇ ਵੀ ਪ੍ਰੋਗਰਾਮ ਸੀ। ਅੱਜ ਫੇਰ ਪ੍ਰੋਗਰਾਮ ਹੈ, ਲਗਾਤਾਰ 3 ਦਿਨ ਹੈ, ਪਰ ਆਪਾਂ ਅਜੇ ਬਾਬਾ ਫਰੀਦ ਜੀ ਦੇ ਜਿਹੜਾ ਇੱਧਰ ਹੈਗਾ ਨਾ ਕਿਲੇ ਵਾਲੀ ਸਾਈਡ, ਉੱਧਰ ਨਹੀਂ ਗਏ। ਤੇ ਤੁਹਾਡੇ ਭਾਜੀ ਗਏ ਹੋਏ, ਫੋਨ 'ਚ ਲੱਗੇ ਹੋਏ, ਤੇ ਉੱਧਰ ਅੱਜ ਜਾਵਾਂਗੇ। ਬਾਕੀ ਲੰਗਰ ਵਗੈਰਾ ਬਹੁਤ ਜ਼ਿਆਦਾ ਸਾਰੇ ਜਗ੍ਹਾ ਲੱਗਾ ਹੋਇਆ। ਜਿੱਦਣ ਦੇ ਆਏ ਆ ਉਦਣ ਦਾ ਲੰਗਰ ਹੀ ਖਾਈ ਜਾ ਰਹੇ ਆ।
ਥਾਂ ਥਾਂ
ਥਾਂ ਥਾਂ ਤੇ ਨਾ ਵਧੀਆ ਵਧੀਆ ਜਗ੍ਹਾ, ਵਧੀਆ ਵਧੀਆ ਚੀਜ਼ਾਂ, ਜੋ ਹਰ ਕਿਸੇ ਦੀ ਫੇਵਰੇਟ ਹੁੰਦੀ ਹੈ ਨਾ, ਉਹ ਹਰ ਕੋਈ ਆਪਣੀ ਮਨਪਸੰਦ। ਜਿਵੇਂ ਮੇਰੇ ਕੜੀ ਚਾਵਲ ਸੀ।
ਸਾਰਿਆਂ ਦੇ ਨਿਕਲ ਗਏ ਨੰਬਰ।
ਦੀਦੀ, ਕੜੀ ਚਾਵਲ ਬਹੁਤ ਸਵਾਦ ਸੀ ਉਹ ਵਾਲੇ ਪਰਸੋਂ। ਪਤਾ ਲੰਗਰ ਦੇ ਕੜੀ ਚਾਵਲ ਵੈਸੇ ਵੀ ਬਹੁਤ ਸਵਾਦ ਹੁੰਦੇ ਹਨਾ, ਕਿਉਂਕਿ ਰਿੰਨ ਰਿੰਨ ਕੇ ਬਣਾਈ ਹੁੰਦੀ ਹੈ।
ਬਣਾਈ ਉਹਨਾਂ ਨੇ ਲੇਟ ਹੀ ਆ।
ਲੇਟ ਬਣਾਈ ਸੀ। ਲੈ, ਗੰਗਾਧਰ ਜੀ ਆ ਗਏ। ਗੰਗਾਧਰ ਜੀ, ਜਦੋਂ ਬੋਲੀ ਦਾ ਨਾ ਉਦੋਂ ਫੋਟੋ ਵੀ ਆਈ ਦੀ ਹੈ ਤੁਹਾਡੀ। ਇਹ ਬਹੁਤ ਸ਼ਰਮਾਂਦਾ ਗੰਗਾਧਰ ਸਾਡਾ। ਕੀ ਹੋ ਗਿਆ? ਤੇ ਜਪੂ ਕੀ ਕਰ ਰਿਹਾ? ਜਪਨੂਰ, ਚਲੋ ਨਾਸ਼ਤਾ ਪਾਈਏ, ਚੀਜੀ ਰੋਟੀ ਖਾਵਾਂਗੇ। ਪੌਂਡੀ ਖਾਏਗਾ ਹੈ?
ਰਾਤ ਫਿਰ ਅੰਦਰੋਂ ਮੇਲਾ ਰਹਿ ਗਿਆ, ਵੇਖਣੋਂ ਰਹਿ ਗਿਆ ਰਮਨ ਦਾ, ਹੈਂ।
ਮੇਨ ਜਿੱਥੇ ਮੇਲਾ ਸੀ ਉਹ ਤੇ ਅਸੀਂ ਵੇਖਿਆ ਹੀ ਨਹੀਂ, ਕਿਉਂਕਿ ਉਹ ਐਂਟਰੀ ਨਹੀਂ ਸੀ ਉੱਧਰ ਸਾਡੀ, ਕਿਉਂਕਿ ਆਪਾਂ ਬਾਈਕ ਤੋਂ ਇਲਾਵਾ ਕਿਤੇ ਜਾ ਨਹੀਂ ਸਕਦੇ। ਉਹਨਾਂ ਨੇ ਤੇ ਕਿਹਾ ਸੀ।
ਨਹੀਂ ਨਹੀਂ, ਵੈਸੇ ਪਤਾ ਕੀ ਗੱਲ ਆ, ਇਹਦੇ ਵਿੱਚ ਉਹਨਾਂ ਨੂੰ ਅਸੀਂ ਦੋਸ਼ ਦੇਈ ਜਾਈਏ, ਉਹਨਾਂ ਦਾ ਕੋਈ ਕਸੂਰ ਨਹੀਂਗਾ। ਵੀ ਮੈਂ ਪੁਲਿਸ ਮੁਲਾਜ਼ਮ ਜਦੋਂ ਮੰਡੀ ਦੇ ਅੰਦਰ ਵੜਨ ਲੱਗਾ ਨਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰੇ ਅੰਦਰ ਜਾ ਸਕਦੇ ਹੋ? ਕਹਿੰਦਾ ਵੀਰੇ ਲੈ ਜਾ, ਕੋਈ ਗੱਲ ਨਹੀਂ, ਹੈ ਨਾ। ਗਾਂਹ ਸਿਕਿਉਰਿਟੀ ਗਾਰਡ ਖੜਾ ਸੀਗਾ, ਮੇਲਾ ਜਿਨ੍ਹਾਂ ਦੇ ਪ੍ਰਬੰਧਕ ਆ ਹਨਾ, ਮੇਲੇ ਵਾਲੇ ਆ ਉਹਨਾਂ ਦਾ। ਉਹ ਮੈਨੂੰ ਕਹਿੰਦਾ ਬਾਈ ਜੀ ਸਿੱਧਾ ਅੰਦਰ ਲੈ ਜਾ, ਜਿੱਥੇ ਐਂਟਰੀ ਗੇਟ ਆ ਉੱਥੋਂ ਸਿੱਧਾ ਅੰਦਰ ਜਾਊਗੀ ਤੁਹਾਡੀ ਗੱਡੀ, ਠੀਕ ਹੈ ਕਿ ਨਹੀਂ? ਤੇ ਤੁਹਾਡੇ ਲਈ ਕੋਈ ਟਿਕਟ ਨਹੀਂ ਤੁਹਾਡੀ, ਤੁਹਾਡੇ ਲਈ ਫ੍ਰੀ ਮੇਲਾ ਹੈ, ਠੀਕ ਹੈ। ਤੇ ਅਸੀਂ ਕਿਉਂਕਿ ਭੀੜ ਬਹੁਤ ਸੀਗੀ ਤਾਂ ਕਰਕੇ ਅਸੀਂ ਫਿਰ ਅੱਗੇ ਮੇਲੇ ਦੇ ਵਿੱਚ ਗਾਂਹ ਨਹੀਂ ਗਏ ਗੇ, ਬਾਹਰੋਂ ਬਾਹਰੋਂ ਮੇਲਾ ਵੇਖ ਕੇ ਪ੍ਰਸ਼ਾਦਾ ਛਕ ਕੇ ਤੇ ਮੁੜ ਆਏ।
ਤੇ ਪ੍ਰਸਾਦੇ ਦੇ ਵਿੱਚ ਦਾਲ ਪਨੀਰ ਸੀ।
ਉਹ ਰਮਨ ਕਹਿੰਦੇ ਆ, ਉਹ ਵੀਰਾ ਹੁਣ ਚਲੋ ਕਈ ਨਾ ਭੁੱਖੇ ਆਉਂਦੇ ਆ, ਅਗਲਾ ਕਹਿੰਦਾ ਵੀ ਦਾਲ ਕਾਹਦੀ ਖਾਣੀ ਆ, ਕੋਈ ਚੰਗੀ ਸਬਜ਼ੀ ਖਾਵਾਂਗੇ, ਹਨਾ। ਮੇਰੇ ਵਰਗਾ ਤਾਂ ਨਹੀਂ ਕਹਿੰਦਾ ਵੈਸੇ, ਰਮਨ ਵਰਗਾ। ਤੇ ਉਹਨਾਂ ਨੇ ਰਮਨ ਵਰਗਿਆਂ ਨੂੰ ਕਿਹਾ ਹੋਇਆ ਸੀਗਾ, ਆ ਜਾਓ ਆ ਜਾਓ, ਮਟਰ ਪਨੀਰ ਮਟਰ ਪਨੀਰ। ਰਮਨ ਕਹਿੰਦੀ ਮੈਂ ਚਲੋ ਮੈਂ ਕਿੱਥਾਂ ਖੜਿਆ।
ਮਟਰ ਪਨੀਰ ਤੇ ਆਪਾਂ ਘਰ ਬਣਾ ਕੇ ਗਏ।
ਤੇ ਉੱਥੇ ਬਹੁਤ ਵਧੀਆ ਟੇਸਟੀ ਦਾਲ ਪ੍ਰਸ਼ਾਦਾ ਸੀਗਾ, ਰਾਜਮਾਂਹ ਤੇ ਮਾਂਹ ਦੀ ਦਾਲ ਛੋਲਿਆਂ ਦੀ, ਹਨਾ, ਤੇ ਮੈਨੂੰ ਬਹੁਤ ਸਵਾਦ ਲੱਗੀ ਤੇ ਛਕਿਆ ਪ੍ਰਸ਼ਾਦੇ ਮੈਂ ਦੋ। ਤੇ ਮੁੜ ਕੇ ਤੇ ਰਮਨ ਰਹਿ ਗਈ ਸੀ, ਕਿਉਂਕਿ ਰਮਨ ਜਪਨੂਰ ਨੂੰ ਸੰਭਾਲ ਰਹੀ ਸੀ ਪਿੱਛੇ ਬੈਠੀ। ਤੇ ਫਿਰ ਰਮਨ ਕਹਿੰਦੀ ਮੈਂ ਵੀ ਪ੍ਰਸ਼ਾਦਾ ਛਕਣਾ। ਮੈਂ ਕਿਹਾ ਵੀ ਤੁਸੀਂ ਵੀ ਛਕੋ ਭਾਈ। ਤੇ ਕਹਿੰਦੀ ਨਹੀਂ, ਗਾਂਹ ਵਾਲੇ ਲੰਗਰ ਤੋਂ ਛਕਦੇ, ਕਹਿੰਦੀ ਇੱਥੇ ਮਟਰ ਪਨੀਰ ਆ।
ਤੇ ਜਦੋਂ ਉੱਥੇ ਪਵਾਏ, ਕਹਿੰਦੀ ਭਾਈ ਤਾਂ ਧੋਖਾ ਕਰਕੇ। ਮੈਂ ਕਿਹਾ ਕਿਉਂ? ਕਹਿੰਦੀ ਦਾਲ ਹੀ ਇੱਥੇ ਆ। ਤੇ ਉਸ ਤੋਂ ਬਾਅਦ ਚਲੋ ਪ੍ਰਸ਼ਾਦਾ ਛਕਿਆ ਤੇ ਲੰਗਰ 'ਚ ਜੋ ਵੀ ਮਿਲੇ, ਉਹਦਾ ਹਾਸੇ ਵਾਲੀ ਗੱਲ ਆ, ਮਜ਼ਾਕ ਕਰਦੇ ਆ। ਲੰਗਰ 'ਚ ਜੋ ਵੀ ਮਿਲੇ, ਠੀਕ ਹੈ, ਉਹ ਛਕ ਲੈਣਾ ਚਾਹੀਦਾ ਹੈਗਾ, ਹਨਾ।
ਲੰਗਰ ਦਾ ਪ੍ਰਸ਼ਾਦਾ ਚਾਹੇ ਦਾਲ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਹਨਾ, ਵਧੀਆ ਲੱਗਦਾ ਵਾ।
ਹਾਂ, ਰੁੱਖਾ ਮਿੱਸਾ ਛਕਣਾ ਚਾਹੀਦਾ ਜ਼ਰੂਰ, ਭਲਾ ਇੱਕ ਛਕੋ, ਜ਼ਰੂਰ ਛਕਣਾ ਚਾਹੀਦਾ, ਠੀਕ ਹੈ।
ਹਾਂ।
ਤੇ ਉਹ ਫਿਰ ਨਾ ਮੁੰਡਾ ਫੇਰ ਦੁਬਾਰਾ ਕਹੀ ਜਾਵੇ, ਆ ਜਾਓ ਜੀ, ਆ ਜਾਓ, ਮਟਰ ਪਨੀਰ, ਮਟਰ ਪਨੀਰ, ਮਟਰ ਪਨੀਰ ਤੋਂ ਕਰਦਾ ਕਰਦਾ ਨਾ ਕਹਿੰਦਾ ਆ ਜਾਓ ਦਾਲ ਪਨੀਰ, ਦਾਲ ਪਨੀਰ। ਮੈਂ ਰੋਕ ਲਿਆ। ਮੈਂ ਰੋਕ ਕੇ ਮੈਂ ਕਿਹਾ ਵੀਰੇ ਮਟਰ ਤਾਂ ਕੱਢਤੇ ਪਨੀਰ ਚੋਂ, ਹੁਣ ਤੂੰ ਨਾ ਦਾਲ ਚੋਂ ਵੀ ਕੱਢ ਦੇ ਪਨੀਰ।
ਲੈ
ਤੇ ਹੱਸ ਪਿਆ।
ਇੱਧਰ
ਮੈਂ ਕਿਹਾ ਬਾਈ ਮੇਰੇ ਘਰ ਵਾਲੇ ਕਹਿੰਦੀ ਵੀਰੇ ਉਹਨੇ ਤਾਂ ਧੋਖਾ ਕਰਕੇ। ਕਹਿੰਦਾ ਨਹੀਂ ਵੀਰੇ ਹੈਗਾ ਦਾਲ 'ਚ ਪਨੀਰ ਪਾਇਆ ਹੋਇਆ। ਕਹਿੰਦਾ ਉਹ ਗਾਂਹ ਕਹੀ ਜਾਵੇ, ਕਹਿੰਦਾ ਬਾਈ ਹੁਣਾਂ ਨੂੰ ਤੁਸੀਂ ਪਨੀਰ ਨਹੀਂ ਦਿੱਤਾ।
ਕੱਦੂਕਸ ਕਰਕੇ, ਮੈਂ ਕਿਹਾ ਕੱਦੂਕਸ ਕਰਕੇ
ਤੇ ਕਹਿੰਦਾ ਬਾਈ ਆ ਜਾਓ ਮੁੜਿਓ ਪਨੀਰ।
ਲੈ
ਮੈਂ ਕਿਹਾ ਨਹੀਂ ਬਾਈ ਕੋਈ ਗੱਲ ਨਹੀਂ, ਧੰਨਵਾਦ, ਘਰੇ ਮਟਰ ਪਨੀਰ ਬਣਿਆ ਹੋਇਆ ਸੀਗਾ ਤੇ ਪਨੀਰ ਪਨੂਰ ਦੇ ਖਾਣ ਦੇ ਕੋਈ ਬਾਹਲੇ ਸ਼ੌਕੀਨ ਨਹੀਂ ਅਸੀਂ, ਠੀਕ ਹੈ।
ਲੈ, ਬਸ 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 ਬਸ, ਸੋ ਜਾ, ਸੋ ਜਾ, ਸੋ ਜਾ। ਹਾਂ, ਬਸ ਬਸ ਮੋਟੇ, ਸ਼ਾਂਤੀ। ਹੁਣ ਜਪਨੂਰ ਸੌਂਦੀ ਪਈ ਹੈ।
ਜਪ ਨੂੰ ਛਾਉਣ ਰਹੀ ਹੈ ਤੇ ਬਾਕੀ ਗੱਲ ਆਪਾਂ ਫੇਰ ਕਰਦੇ ਹਾਂ, ਕੋਈ ਗੱਲ ਨਹੀਂ, ਗੱਲਾਂ ਚੱਲਦੀਆਂ ਰਹਿਣਗੀਆਂ।
ਤੇ ਨਾਲੇ ਅਸੀਂ ਹੁਣ ਕੱਲ੍ਹ ਜਾਂ ਪਰਸੋਂ ਵਾਪਸ ਚਲੇ ਜਾਵਾਂਗੇ। ਤੇ ਇੱਕ ਕੱਲ ਰਾਤ ਸ਼ਾਮੀ ਜਾਂਦੇ ਹੋਏ ਫੋਨ ਆਇਆ ਸੀ ਕਿ ਉਹ ਸਾਨੂੰ ਮਿਲਣ ਆਉਣਾ।
ਹਾਂ, ਭੈਣ ਦਾ ਫੋਨ ਆਇਆ ਸੀ ਕੋਟਕਪੂਰੇ ਤੋਂ, ਉਹ ਕਹਿੰਦੇ ਮਿਲਣ ਆਉਣਾ। ਜ਼ਰੂਰ ਜੀ ਸਦਕੇ, ਜਦੋਂ ਮਰਜ਼ੀ ਮਿਲੋ ਸਾਨੂੰ, ਆਓ, ਠੀਕ ਹੈ। ਤੁਸੀਂ ਸਾਡੀ ਸੋਹਣੀ ਤੇ ਪਿਆਰੀ YouTube family ਹੋ ਤੇ ਤੁਹਾਡੇ ਲਈ ਅਸੀਂ ਹਰ ਵਕਤ ਹਾਜ਼ਰ ਹਾਂ, ਜਦੋਂ ਮਰਜ਼ੀ ਆਓ ਤੇ ਮਿਲੋ ਆਪਦੇ ਭੈਣ ਭਰਾਵਾਂ ਨੂੰ, ਠੀਕ ਹੈ।
ਸੁੰਦਰ ਨਗਰ ਚ ਘਰ ਹੈ। ਕੀ ਹੋ ਗਿਆ ਪੁੱਤ? ਸੁੰਦਰ ਨਗਰ ਚ।
ਸੁੰਦਰ ਨਗਰ ਫਿਰੋਜ਼ਪੁਰ ਰੋਡ ਤੇ ਤੁਸੀਂ ਪੁੱਛ ਸਕਦੇ ਹੋ।
ਹਾਂਜੀ। ਬਹੁਤ ਸਾਰੇ ਮਿਲੇ ਸਨ, ਬਹੁਤ ਮਿਲੇ ਸਨ। ਮਾਈ ਗੋਦੜੀ ਜੀ ਗੁਰਦੁਆਰਾ ਸਾਹਿਬ ਉੱਥੇ ਬਹੁਤ ਸਾਰੇ ਮਿਲੇ ਸਨ। ਕਈ ਜਿਵੇਂ ਇੱਕ ਚੀਜ਼ ਨੋਟਿਸ ਕੀਤੀ ਅਸੀਂ ਫੇਰ ਦੁਬਾਰਾ ਕਿ ਨਾ ਕਈਆਂ ਨੂੰ ਨੋਟੀਫਿਕੇਸ਼ਨ ਨਹੀਂ ਮਿਲਦਾ। ਉਹਨਾਂ ਨੇ ਸਾਨੂੰ ਆਂਟੀ ਜੀ ਨੇ ਕਿਹਾ ਕਿ ਹੁਣ ਤੁਸੀਂ ਵੀਡੀਓ ਨਹੀਂ ਪਾਉਂਦੇ।
ਹੁਣ ਤੁਸੀਂ ਵੀਡੀਓ ਨਹੀਂ ਪਾਉਂਦੇ।
ਇਹ ਚੀਜ਼ ਬੜੀ ਬੜੀ ਸੁਣਨ ਨੂੰ ਮਿਲੀ ਹੈ। ਅਸੀਂ ਵੀਡੀਓ ਡੇਲੀ ਪਾਉਂਦੇ ਹਾਂ, ਕਦੀ ਹੋ ਜਾਂਦਾ ਛੁੱਟ ਜਾਂਦੀ ਹੈ, 2 ਦਿਨ ਹੋ ਗਏ ਆ ਕੋਈ, ਉਵੇਂ ਤੇ ਨਹੀਂ ਹੋਇਆ ਕਦੀ। ਮੈਂ ਤਾਂ ਹੀ ਕਿਹਾ ਸੀ ਕਿ ਜੇ ਨੋਟੀਫਿਕੇਸ਼ਨ ਨਹੀਂ ਆਉਂਦਾ ਤੁਸੀਂ ਤੇ ਇੱਕ ਵਾਰੀ ਨਾ ਉੱਤੇ ਸਰਚ ਕਰਕੇ ਇੱਕ ਅਨੋਖੀ ਜੋੜੀ ਚੈਨਲ, ਤੇ ਤੁਸੀਂ ਉੱਥੋਂ ਦੀ ਦੇਖ ਸਕਦੇ ਹੋ। ਜਿਵੇਂ ਸਬਸਕ੍ਰਾਈਬ ਤੇ ਕੀਤਾ ਹੋਏਗਾ, ਪਰ ਕਈਆਂ ਨੂੰ ਨੋਟੀਫਿਕੇਸ਼ਨ ਨਹੀਂ ਆਉਂਦੇ। ਜਦੋਂ ਆਪਾਂ ਰੋਜ਼ ਦੀ ਚੀਜ਼ ਵੇਖਦੇ ਹਾਂ ਨਾ, ਸਾਨੂੰ ਉੱਪਰ ਸ਼ੋਅ ਹੋ ਜਾਂਦੀ ਹੈ। ਜੇ ਆਪਾਂ ਨਾਗਾ ਪਾ ਦਈਏ, ਹਫਤੇ ਦਾ ਵੀ ਪਾ ਦਈਏ, 4 ਦਿਨ ਦਾ ਵੀ ਪਾ ਦਈਏ, ਤੇ ਉਹ ਚੀਜ਼ ਸਾਨੂੰ ਬਹੁਤ ਨੀਚੇ ਚਲੀ ਜਾਂਦੀ ਹੈ। ਤਾਂ ਕਰਕੇ ਰੋਜ਼ ਦੀ ਰੂਟੀਨ ਦੇ ਕਾਰਨ ਚੀਜ਼ ਉੱਪਰ ਵੀਡੀਓ ਤੁਹਾਨੂੰ ਉੱਪਰ ਹੀ ਨਜ਼ਰ ਆਏਗੀ। ਤੇ ਇਸ ਲਈ ਜੇ ਨਹੀਂ ਹੁੰਦਾ ਇਹ ਚੀਜ਼, ਤੇ ਤੁਸੀਂ ਸਰਚ ਕਰਕੇ ਇੱਕ ਅਨੋਖੀ ਜੋੜੀ ਚੈਨਲ ਤੋਂ ਵੀਡੀਓ ਦੇਖ ਸਕਦੇ ਹੋ। ਤੇ ਉਹਨੂੰ ਸ਼ੇਅਰ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਪਹਿਲੇ, ਤੇ ਸ਼ੇਅਰ ਨਾਲ ਹੀ ਸਭ ਕੁਝ ਹੈ। ਤੇ ਵੱਡੀ ਫੈਮਿਲੀ ਹੋਏਗੀ, YouTube family ਆਪਾਂ ਬਹੁਤ ਵੱਡੀ ਜਾ ਕੇ ਲੈ ਕੇ ਆਣੀ ਹੈ, ਬਹੁਤ ਵੱਡੀ ਕਰਨੀ ਹੈ।
ਸ਼ੇਅਰ ਦੇ ਨਾਲ ਹੀ ਆਪਣੀ ਫੈਮਿਲੀ ਵਧੇ ਫੁੱਲੇਗੀ।
ਕਿਉਂਕਿ ਹੁਣ ਜਿੱਥੇ ਵੀ ਜਾਂਦੇ ਆ, ਸਾਰੇ ਮਿਲਦੇ ਨੇ, ਪਤਾ ਲੱਗਦਾ ਹੈ ਕਿ ਇੱਥੋਂ ਇੱਥੋਂ ਜੁੜੇ ਨੇ। ਹੁਣ ਰਾਤ ਵੀ ਅਸੀਂ ਆਂਦੇ ਪਏ ਸੀ, ਉਹ ਆਏ ਵੀਰੇ ਹੁਣੀ ਮਲੋਟ ਤੋਂ ਆਏ ਸੀ, ਮੈਨੂੰ ਨਹੀਂ ਪਤਾ ਕਿੱਥੇ ਆ, ਪਰ ਉਹ ਮਲੋਟ ਤੋਂ ਆਏ ਸੀ। ਨਾਮ ਸੁਣ ਕੇ ਐਵੇਂ ਲੱਗਾ ਜਿਵੇਂ ਬਹੁਤ ਦੂਰ ਹੈਗਾ, ਮੈਨੂੰ ਤੇ ਪਤਾ ਨਹੀਂ ਪੰਜਾਬ ਦੇ ਚਾਹੇ ਨੇੜੇ ਹੀ ਹੋਵੇ ਫਰੀਦਕੋਟ ਦੇ, ਤੇ ਮੇਲੇ ਤੋਂ ਮਿਲੇ ਸੀ ਸਾਨੂੰ ਉਹ। ਤੇ ਬੜਾ ਵਧੀਆ ਲੱਗਦਾ ਜਦੋਂ ਸਾਰੇ, ਚਲੋ ਸਾਨੂੰ ਤੇ ਕਿਸੇ ਦੀ ਪਹਿਚਾਣ ਨਹੀਂ ਕਿ ਕੌਣ ਸਾਡੀ ਵੀਡੀਓ ਦੇਖਦਾ ਕੌਣ ਨਹੀਂ, ਪਰ ਅਗਲਾ ਸਾਨੂੰ ਜਦੋਂ ਵੇਖ ਕੇ ਪਹਿਚਾਣਦਾ, ਗੱਲ ਕਰਦਾ, ਸਾਨੂੰ ਬਹੁਤ ਵਧੀਆ ਲੱਗਦਾ।
ਫਰੀਦਕੋਟ ਨੂੰ ਨੇੜੇ ਪੈਂਦਾ, ਵੈਸੇ ਆਪਾਂ ਨੂੰ ਦੂਰ ਪੈਂਦਾ ਮਲੋਟ। ਕੱਲ੍ਹ ਹੁਣ ਇੱਕ ਭੈਣ ਸੀ, ਉਹ ਗੱਡੀ 'ਚ ਜਾ ਰਹੇ ਸੀ, ਉਹ ਫਰੀਦਕੋਟ ਦੇ ਰਹਿਣ ਵਾਲੇ ਆ, ਅਤੇ ਉਹਨਾਂ ਨੇ ਨਾ ਸਾਨੂੰ ਜਾਂਦਿਆਂ ਨੂੰ ਬਾਈਕ 'ਤੇ ਮਾਈ ਗੋਦੜੀ 'ਤੇ ਲੈ ਕੇ ਉਹਨਾਂ ਨੇ ਦੇਖਿਆ ਤੇ ਵੀ ਬਾਹਰ ਨਿਕਲੀ ਭੈਣ, ਗੱਡੀ ਦੇ ਬਾਹਰ ਖੜ੍ਹੀ, ਸਾਨੂੰ ਦੇਖਣ ਦੇ ਵੀ ਉਹੀ ਆ ਕਿ ਹੋਰ ਆ ਕੋਈ, ਹੈ ਨਾ।
ਤੇ ਹਾਂ, ਉਹਨਾਂ ਨੇ ਆਵਾਜ਼ ਮੈਨੂੰ ਐਵੇਂ ਮਾਰੀ,
ਜਦੋਂ ਅਸੀਂ ਕੋਲ ਦੀ ਲੰਘੇ, ਮੈਂ ਸੁਣ ਲਿਆ ਸੀਗਾ, ਭੈਣ ਕਹਿੰਦੇ ਵੀ ਹਾਂ ਉਹੀ ਆ। ਫਿਰ ਉਹਨਾਂ ਨੇ ਅੱਗੇ ਲਿਆ ਕੇ ਗੱਡੀ ਦੁਬਾਰਾ ਫਿਰ ਗੱਡੀ ਤੋਰੀ, ਬਰੋਬਰ ਲਿਆ ਕੇ ਉਹਨਾਂ ਨੇ ਰਮਨ ਨੂੰ ਬੁਲਾਇਆ ਆਪਣਿਆਂ ਦੀ ਤਰ੍ਹਾਂ ਕਿ ਹਾਏ ਰਮਨ,
ਆਵਾਜ਼ ਉਹਨਾਂ ਨੇ ਐਵੇਂ ਲਾਈ ਜਿਵੇਂ ਮੈਨੂੰ ਨਾ, ਜਿਵੇਂ ਮੇਰੀ ਭੈਣ ਵੱਡੀ ਆਵਾਜ਼ ਮਾਰਦੀ ਹੈ ਨਾ, ਮੈਨੂੰ ਲੱਗਾ ਹੈ ਪਹਿਲੇ ਇੰਝ ਹੀ ਕਿ ਜਿਵੇਂ ਪਤਾ ਨਹੀਂ ਕਾਫੀ ਟਾਈਮ ਤੋਂ ਜਿਵੇਂ ਆਪ ਦਾ ਕੋਈ ਆਵਾਜ਼ ਮਾਰਦਾ ਨਾ ਐਵੇਂ ਕਿ ਉਰੇ ਆਈ ਰਮਨ, ਹਾਂ ਹਾਂ ਹਾਂ, ਐਵੇਂ ਕਰਕੇ ਜਦੋਂ ਆਵਾਜ਼ ਮਾਰੀ, ਮੈਂ ਕਿਹਾ ਪਤਾ ਨਹੀਂ ਕੋਈ ਆਪਣਾ ਜਾਣ ਪਹਿਚਾਣ ਦਾ ਹੋਏਗਾ ਕੋਈ ਜਿਹੜਾ ਮੈਨੂੰ, ਪਰ ਚਲੋ ਸਾਹਿਬ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਐਵੇਂ ਕਰਕੇ ਆਵਾਜ਼ ਕਿ ਕੋਈ ਸਾਨੂੰ ਵੀ ਜਾਣਦਾ, ਤੁਸੀਂ ਸਾਨੂੰ ਜਾਣਦੇ ਹੋ, ਇਹ ਚੀਜ਼ਾਂ ਬੜੀਆਂ ਵਧੀਆ ਲੱਗਦੀਆਂ।
ਹਾਏ ਰਮਨ, ਮਾਣ ਜਿਹਾ ਮਹਿਸੂਸ ਹੁੰਦਾ।
ਹਾਂ, ਕਿ ਕਿੱਥੇ ਕਿੱਥੇ ਜਾ ਕੇ ਸਾਡਾ ਨਾਮ ਹੁਣ ਚੱਲ ਪਿਆ ਹੈ, ਹਨਾ। Ek Anokhi Jodi ਦੇ ਨਾਮ ਤੋਂ ਤੁਸੀਂ ਸਾਨੂੰ ਸਾਰੇ ਦੁਨੀਆ ਦੇ ਵਿੱਚ ਮਸ਼ਹੂਰ ਕਰਤਾ।